ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮੈਂ ਕਿਹਾ ਚਲੋ ਇੱਧਰ ਆਪਾਂ ਆਪਣੇ ਘਰ ਦੇ ਕੰਮ ਕਰ ਲਏ ਸੀ ਜੀ, ਰਸੋਈ ਸਾਫ਼ ਕਰ ਲਈ ਤੇ ਮੈਂ ਕਿਹਾ ਚਲੋ ਹੁਣ ਬਣਾਵਾਂਗੇ ਜੀ ਆਪਾਂ ਕੰਮ, ਜੋ ਵੀ ਰੈਸਿਪੀ ਬਣਾਵਾਂਗੇ, ਕੰਮ ਕਰਾਂਗੇ। ਅੱਜ ਕਰਾਂਗੇ ਜੀ ਆਪਾਂ ਫਟਾਫਟ ਆਪਣੀ ਰਸੋਈ ਦੇ ਕੰਮ, ਕਿਉਂਕਿ ਅੱਜ ਵੱਟਣੀਆਂ ਜੀ ਅਸੀਂ ਸੇਵੀਆਂ। ਤੁਹਾਨੂੰ ਵੀ ਪਤਾ ਗੁੱਗਾ ਨੋਮੀ ਹੈ ਤੇ ਸਿਰਫ 2 ਦਿਨ ਵਿੱਚ ਰਹਿ ਗਏ ਨੇ। ਮੈਂ ਕਿਹਾ ਚਲੋ ਫਟਾਫਟ ਇੱਧਰ ਸਰਦਾਰ ਜੀ ਨੂੰ ਆਪਾਂ ਆਟਾ ਪੀਸਣੇ ਵਾਸਤੇ ਭੇਜਿਆ, ਆਟਾ ਲੈ ਕੇ ਪੀਹਣ ਭੇਜਿਆ, ਠੀਕ ਹੈ ਜੀ। ਮੈਂ ਕਿਹਾ ਚਲੋ ਆਪਾਂ ਆਪਣੇ ਕੰਮ ਨਿਬੇੜ ਲੈਂਦੇ ਹਾਂ ਫਟਾਫਟ। ਤੇ ਸਾਡੇ ਨਵੀਂ ਕਣਕ ਦਾ ਨਾ ਆਟਾ ਪੀਸ ਕੇ ਹੀ ਅਸੀਂ ਸੇਵੀਆਂ ਵੱਟਦੇ ਹੁੰਦੇ ਆ ਤੇ ਬਾਬੇ ਤੇ ਚੜਾਉਂਦੇ ਹੁੰਦੇ ਆ। ਫਿਰ ਮੈਂ ਕਿਹਾ ਚਲੋ ਫਟਾਫਟ ਆਪਣੀ ਦੁਪਹਿਰ ਦਾ ਕੰਮ ਨਿਬੜ ਜਾਏਗਾ, ਫਿਰ ਆਰਾਮ ਨਾਲ 2 ਘੰਟੇ ਬਹਿ ਕੇ ਅਸੀਂ ਆਪਣੀਆਂ ਸੇਵੀਆਂ ਵੱਟ ਲਾਂਗੇ। ਸਾਡਾ ਇਹ ਕੰਮ ਤੋਂ ਫ੍ਰੀ ਹੋ ਕੇ ਜੋ ਵੀ ਕਰਾਂਗੇ ਡੇਲੀ ਰੂਟੀਨ ਦੇ ਵਿੱਚ ਤੁਹਾਡੇ ਨਾਲ ਵੀਡੀਓ ਇਦਾਂ ਹੀ ਸ਼ੇਅਰ ਕਰਾਂਗੇ, ਠੀਕ ਹੈ ਜੀ। ਤਦ ਤੱਕ ਤੁਸੀਂ ਆਪਣਾ ਬਣੇ ਰਹੋ। ਬਹੁਤ ਸਾਰਾ ਪਿਆਰ ਦੇਣ ਲਈ ਜਿਹੜੀਆਂ ਭੈਣਾਂ ਮੈਨੂੰ ਬਹੁਤ ਵਧੀਆ ਵਧੀਆ ਕਮੈਂਟ ਕਰਦੀਆਂ, ਅੱਛੇ ਅੱਛੇ ਜੀ, ਬਹੁਤ ਸਾਰਾ ਸ਼ੁਕਰੀਆ ਤੁਹਾਡਾ। ਤੇ ਗੁਰਮੀਤ ਭੈਣ ਹਮੇਸ਼ਾ ਮੈਨੂੰ ਕਹਿੰਦੇ ਹੁੰਦੇ ਕਿ ਮੇਰਾ ਨਾਮ ਲਿਆ ਕਰੋ, ਠੀਕ ਹੈ ਜੀ। ਗੁਰਮੀਤ ਸਿਸਟਰ ਜੀ, ਬਹੁਤ ਅੱਛਾ ਲੱਗਿਆ, ਠੀਕ ਹੈ ਜੀ। ਐਦਾਂ ਹੀ ਡੇਲੀ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਇੱਕ ਹਾਈਪ ਦਾ ਬਟਨ ਆਂਦਾ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਪੁਆਇੰਟ ਦੇ ਦਿਆ ਕਰੋ ਪਲੀਜ਼, ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ। ਤੁਹਾਡੇ ਮੈਨੂੰ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਬਾਕੀ ਦੇਖਦੇ ਹਾਂ ਜੀ, ਸਬਜ਼ੀਆਂ ਵਗੈਰਾ ਫਟਾਫਟ ਆਪਾਂ ਕੱਟ ਕੇ ਫੇਰ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਸਾਡਾ ਆਟਾ ਪਿਸ ਕੇ ਆ ਜਾਏਗਾ ਹੁਣ, ਫੇਰ ਆਪਾਂ ਜੋ ਵੀ ਹੋਏਗਾ, ਕਿਵੇਂ ਅਸੀਂ ਹੱਥਾਂ ਦੇ ਨਾਲ ਸੇਵੀਆਂ ਵੱਟਦੇ ਹਾਂ, ਉਹ ਵੀ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਬਣੇ ਰਹੋ ਤੁਸੀਂ। ਤੇ ਲਓ ਜੀ, ਇੱਧਰ ਆਪਾਂ ਕਰਨ ਲੱਗੇ ਹਾਂ ਸਬਜ਼ੀ ਦੀਆਂ ਤਿਆਰੀਆਂ। ਮੈਂ ਕਿਹਾ ਚਲੋ ਫਟਾਫਟ ਆਪਣੀਆਂ ਸਬਜ਼ੀਆਂ ਨੂੰ ਤੜਕਾ ਲੱਗ ਜਾਏਗਾ, ਫੇਰ ਜੀ ਆਪਾਂ ਆਪਣੀ ਸੇਵੀਆਂ ਦੀਆਂ ਤਿਆਰੀਆਂ ਕਰਾਂਗੇ। ਅੱਜ ਆਪਾਂ ਨਿਬੇੜ ਦੇਣਾ ਕੰਮ ਜੀ। ਸੇਵੀਆਂ ਵੱਟੀਆਂ ਹੋਣਗੀਆਂ ਨਾ, ਫਿਰ ਟੈਨਸ਼ਨ ਨਹੀਂ ਰਹਿੰਦੀ ਹੈਗੀ। ਸਭ ਤੋਂ ਜ਼ਿਆਦਾ ਟੈਨਸ਼ਨ ਹੀ ਸਾਨੂੰ ਇਹੀ ਹੈ ਜੀ ਕਿ ਸਾਡੀਆਂ ਸੇਵੀਆਂ ਵੱਟੀਆਂ ਜਾਣ, ਕਿਉਂਕਿ ਸਾਡੀਆਂ ਸੇਵੀਆਂ ਵੱਟੀਆਂ ਹੋਣਗੀਆਂ, ਫਿਰ ਜਦੋਂ ਮਰਜ਼ੀ ਮੈਂ ਉਹਨਾਂ ਨੂੰ ਭੁੰਨ ਲਾਂਗੀ, ਭੁੰਨ ਕੇ ਬਣਾ ਲਾਂਗੀ। ਬਾਬੇ ਦਾ, ਸਾਡੇ ਦਾ ਗੁੱਗਾ ਨੌਮੀ ਦਾ ਮੱਥਾ ਟਿਕੇਗਾ, ਇਸ ਕਰਕੇ ਮੈਂ ਕਿਹਾ ਚਲੋ ਅੱਜ ਪਹਿਲਾਂ ਰਸੋਈ ਦਾ ਕੰਮ ਨਿਬੇੜ ਲਾਂ, ਸਵੇਰੇ ਸਵੇਰੇ ਆਪਣਾ ਟਾਈਮ ਸਿਰ ਨਿਬੜ ਜਾਏਗਾ। ਮੈਂ ਕਿਹਾ ਚਲੋ ਇੱਧਰ ਭਿੰਡੀਆਂ ਕੱਟ ਲਈਆਂ, ਭਰਮੀ ਭਿੰਡੀ ਬਣਾਵਾਂਗੇ, ਸ਼ਿਮਲਾ ਮਿਰਚ ਬਣਾ ਦਾਂਗੇ ਜੀ। ਠੀਕ ਹੈ ਜੀ, ਭਿੰਡੀ ਅਸੀਂ ਭਰ ਕੇ ਮਸਾਲਾ ਸੁੱਕਾ ਮੈਂ ਤਿਆਰ ਕਰ ਲਿਆ। ਦੇਖੋ ਜੀ, ਇਹਦੇ ਵਿੱਚੋਂ ਚੀਰਾ ਲਾ ਕੇ ਬਣਾਉਂਗੀ ਮੈਂ, ਪਿਆਜ਼ ਵਾਲੀ ਭਿੰਡੀ ਨਹੀਂ ਬਣਾਉਂਗੀ, ਭਰ ਕੇ ਬਣਾਉਂਗੀ। ਤੇ ਲਓ ਜੀ, ਇੱਧਰ ਆਪਾਂ ਆਪਣੀ ਸਬਜ਼ੀ ਕੱਟ ਲਈ ਸੀ, ਇੱਧਰ ਭਿੰਡੀ ਆਪਾਂ ਭਰ ਕੇ ਰੱਖ ਲੈਂਦੇ ਆ। ਸਬਜ਼ੀਆਂ ਕੱਟੀਆਂ ਹੋਣਗੀਆਂ ਨਾ, ਫਿਰ ਫਟਾਫਟ ਦੋਨਾਂ ਨੂੰ ਤੜਕਾ ਲੱਗ ਜਾਊਗਾ ਨਾਲ ਦੀ ਨਾਲ। ਜੇਕਰ ਤੁਸੀਂ ਵੀ ਸੁੱਕੀ ਭਿੰਡੀ ਬਣਾਉਣੀ ਹੈ ਨਾ ਭਰਮੀ, ਇਹਦੇ ਵਿੱਚ ਸਿਰਫ ਨਮਕ, ਮਿਰਚ, ਹਲਦੀ, ਗਰਮ ਮਸਾਲਾ ਤੇ ਕੀ ਕਹਿੰਦੇ ਹੁੰਦੇ ਨੇ ਜਿਹੜਾ ਆਮਚੂਰ ਪਾਊਡਰ, ਇਹ ਵਗੈਰਾ ਪਾ ਲਿਆ ਕਰੋ। ਸੁੱਕਾ ਧਨੀਆ ਵਗੈਰਾ ਪਾ ਕੇ ਵਧੀਆ ਤਰੀਕੇ ਨਾਲ ਇਹਨੂੰ ਭਰ ਕੇ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ। ਨਾਲ ਦਹੀਂ ਵਗੈਰਾ ਦਾ ਰਾਇਤਾ ਵਗੈਰਾ ਹੋਵੇ ਨਾ, ਤੇ ਬਹੁਤ ਸਵਾਦ ਲੱਗਦੀ ਹੈ। ਤੇ ਲਓ ਜੀ, ਇੱਧਰ ਆਪਾਂ ਧਰ ਲਏ ਦੋਨਾਂ ਤਰਫ ਤੇਲ, ਆਪਾਂ ਨਾਲ ਦੀ ਨਾਲ ਮੈਂ ਕਿਹਾ ਤੜਕਾ ਲਾ ਦਾਂਗੇ। ਤੇ ਇੱਧਰ ਬਣਾਉਣ ਲੱਗੇ ਸੀ ਭਿੰਡੀਆਂ। ਆਹ ਦੇਖੋ ਜੀ, ਪਹਿਲਾਂ ਮੈਂ ਕੱਟ ਲਈਆਂ ਸੀ ਛੋਟੀਆਂ ਛੋਟੀਆਂ ਭਿੰਡੀਆਂ, ਫਿਰ ਮੈਂ ਕਿਹਾ ਡੇਲੀ ਆਪਾਂ ਪਿਆਜ਼ ਪਾ ਕੇ ਤਾਂ ਬਣਾਉਂਦੇ ਹਾਂ, ਅੱਜ ਭਰਵੀਂ ਭਿੰਡੀ ਬਣਾਉਂਦੇ ਹਾਂ। ਤੇ ਇਹਦੇ 'ਚ ਕੁਝ ਵੀ ਨਹੀਂ ਪਾਣਾ ਹੁੰਦਾ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਮੈਂ। ਤੇਲ ਬਿਲਕੁਲ ਗਰਮ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਜਿਹੜੀਆਂ ਭਰੀਆਂ ਹੋਈਆਂ ਭਿੰਡੀਆਂ ਨੇ ਨਾ, ਇਹਨਾਂ ਨੂੰ ਇਹਦੇ ਵਿੱਚ ਇਦਾਂ ਹੀ ਛੱਡ ਦਾਂਗੇ। ਇਹ ਬਹੁਤ ਸਿੰਪਲ ਤੇ ਸੌਖੇ ਤਰੀਕੇ ਦੇ ਨਾਲ ਬਣ ਜਾਂਦੀਆਂ, ਠੀਕ ਹੈ। ਇਹਨੂੰ ਇਦਾਂ ਹੀ ਤੁਸੀਂ ਫਰਾਈ ਕਰਕੇ ਹਲਕਾ ਹਲਕਾ ਹਿਲਾ ਕੇ ਤੇ ਸਿਮ ਤੇ ਬਸ ਗੈਸ ਨੂੰ ਰੱਖ ਦਿਓ। ਇਹ ਤੁਹਾਡੀਆਂ ਭਿੰਡੀਆਂ ਬਿਲਕੁਲ 5 ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀਆਂ। ਨਾ ਟਾਈਮ ਲੱਗਦਾ, ਨਾ ਕੁਝ, ਬਹੁਤ ਜਲਦੀ ਬਣਦੀਆਂ ਤੇ ਬਹੁਤ ਟੇਸਟੀ ਵੀ ਬਣਦੀਆਂ, ਠੀਕ ਹੈ। ਜੇਕਰ ਤੁਸੀਂ ਵੀ ਇਹ ਵਾਲੀਆਂ ਭਿੰਡੀਆਂ ਭਰਵੀਆਂ ਬਣਾਉਂਦੇ ਹੋ, ਮੈਨੂੰ ਕਮੈਂਟਾਂ 'ਚ ਦੱਸਿਓ। ਲਓ ਜੀ, ਸਾਡਾ ਇਹਨੂੰ ਵੀ ਤੜਕਾ ਲੱਗ ਗਿਆ। ਹੁਣ ਆਪਾਂ ਇੱਧਰ ਬਣਾਵਾਂਗੇ ਜੀ ਆਪਣਾ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੇ ਲਈ ਨਾ ਮੈਂ ਮਸਾਲਾ ਪਹਿਲਾਂ, ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖਿਆ ਹੋਇਆ ਕਿ ਮੈਂ ਹਮੇਸ਼ਾ ਇਹਨਾਂ ਨੂੰ ਮਸਾਲਾ ਪਹਿਲਾਂ ਹੀ ਭੁੰਨਿਆ ਹੋਇਆ ਵਿੱਚੋਂ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ। ਇਹ ਭੁੱਜਿਆ ਹੋਇਆ ਮਸਾਲਾ ਸਾਰਾ ਕੁਛ ਇਹਦੇ ਵਿੱਚ ਪਿਆ ਹੋਇਆ। ਥੋੜਾ ਥੋੜਾ ਹਲਕਾ ਹਲਕਾ ਆਪਾਂ ਇਹਨੂੰ, ਭੁੱਜਿਆ ਬਿਲਕੁਲ ਹੁੰਦਾ। ਬਸ ਜੇ ਕਈ ਵਾਰੀ ਮੈਂ ਨਾ ਜਦੋਂ ਜਲਦੀ ਹੁੰਦੀ ਏ, ਤੁਹਾਨੂੰ ਵੀ ਪਤਾ ਕਿ ਮੈਂ ਮਸਾਲਾ ਇਦਾਂ ਹੀ ਕੱਢ ਕੇ ਰੱਖਿਆ ਹੁੰਦਾ, ਫਿਰ ਜ਼ਿਆਦਾ ਦਿੱਕਤ ਨਹੀਂ ਆਉਂਦੀ ਹੈਗੀ। ਹਲਕਾ ਹਲਕਾ ਹੁਣ ਆਪਾਂ ਇਹਦੇ ਵਿੱਚ ਨਮਕ, ਥੋੜ੍ਹੀਆਂ ਜਿਹੀਆਂ ਹਲਦੀ, ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ, ਪਿਸਿਆ ਹੋਇਆ ਧਨੀਆ, ਇਹਨੂੰ ਸਾਰਾ ਕੁਝ ਆਪਾਂ ਰਲਾ ਕੇ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀਆਂ ਸਬਜ਼ੀਆਂ। ਜੇਕਰ ਸਾਨੂੰ ਕਿਤੇ ਵੀ ਜਾਣ ਦੀ ਜਲਦੀ ਹੋਵੇ ਨਾ, ਇਸੇ ਤਰੀਕੇ ਨਾਲ ਤੁਸੀਂ ਵੀ ਬਣਾ ਲਿਆ ਕਰੋ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ, ਇਹ ਫਾਇਦਾ ਹੋ ਜਾਂਦਾ। ਲਓ, ਹੁਣ ਆਪਾਂ ਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗੂਗਾ, ਟਾਈਮ ਦੀ ਵੀ ਬਚਤ ਹੋ ਜਾਏਗੀ ਤੇ ਸਾਡਾ ਸਬਜ਼ੀਆਂ ਵੀ ਬਹੁਤ ਜਲਦੀ ਬਣ ਜਾਣਗੀਆਂ। ਮੈਂ ਤਾਂ ਹਮੇਸ਼ਾ ਇਸੇ ਤਰੀਕੇ ਨਾਲ ਬਣਾਉਂਦੀ ਹਾਂ। ਜਿਸ ਤਰ੍ਹਾਂ ਵੀ ਮੈਂ ਕੰਮ ਕਰਦੀ ਹਾਂ ਤੁਹਾਡੇ ਨਾਲ ਡੇਲੀ ਮੈਂ ਇਸੇ ਤਰ੍ਹਾਂ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਆਹ ਲਓ ਜੀ, ਆਪਾਂ ਸ਼ਿਮਲਾ ਮਿਰਚ ਵੀ ਵਿੱਚੇ ਪਾ ਦੇਣੀ ਆ। ਇਸੇ ਤਰ੍ਹਾਂ ਆਪਾਂ ਕੱਟੇ ਹੋਏ ਆਪਣੇ ਆਲੂ ਵੀ ਵਿੱਚੇ ਪਾ ਦੇਣੇ। ਹੁਣ ਇਦਾਂ ਹੋਏਗਾ, ਆਪਣਾ ਆਟਾ ਵਗੈਰਾ ਗੁੱਝਿਆ ਹੋਏਗਾ, ਸਬਜ਼ੀਆਂ ਬਣੀਆਂ ਹੋਣਗੀਆਂ, ਬਸ ਫਿਰ ਇੰਨੀ ਦਿੱਕਤ ਨਹੀਂ ਹੁੰਦੀ। ਤੇ ਦੇਖਦੇ ਹਾਂ ਜੀ, ਅਸੀਂ ਬਣਾਵਾਂਗੇ ਆਪਣੇ ਲਈ ਆਲੂ ਵਾਲੇ ਚਾਵਲ ਤੇ ਨਾਲ ਦੀ ਨਾਲ ਬਣਾਵਾਂਗੇ। ਲਓ, ਇਹ ਵੀ ਸਾਡਾ ਕੰਮ ਤੋਂ ਹੋ ਗਿਆ ਫ੍ਰੀ, ਤੜਕਾ ਲੱਗ ਗਿਆ। ਹੁਣ ਆਪਾਂ ਆਪਣਾ ਨਾ ਹੋਰ ਕੰਮ ਕਰ ਲਾਂਗੇ। ਇੱਧਰ ਆਪਾਂ ਆਪਣੀ ਭਿੰਡੀਆਂ ਵੀ ਸਾਡੀਆਂ ਬਣ ਜਾਣਗੀਆਂ, ਦੋਨੋਂ ਰੈਸਿਪੀਆਂ ਆਪਣੀਆਂ ਨਾਲ ਦੀ ਨਾਲ, ਕਿਉਂਕਿ ਸ਼ਿਮਲਾ ਮਿਰਚ ਜਿਹੜੀ ਹੈ ਨਾ, ਮੈਂ ਤੇ ਨਿਸ਼ਾਨ ਨਹੀਂ ਘਰ ਦੇ ਵਿੱਚ ਖਾਂਦੇ ਜੀ, ਇਸ ਕਰਕੇ ਅਸੀਂ ਆਪਣੇ ਲਈ ਭਿੰਡੀਆਂ ਬਣਾ ਲਈਆਂ। ਤੇ ਇੱਧਰ ਆਪਾਂ ਸਰਦਾਰ ਜੀ ਹੋਣੀ, ਅੰਮ੍ਰਿਤ ਭਾਜੀ ਹੋਣੀ, ਸਾਰੇ ਇਹ ਵਾਲੀ ਸਬਜ਼ੀ ਖਾ ਰਹੇ ਨੇ। ਲਓ ਜੀ, ਇੱਧਰ ਆਪਾਂ ਆਪਣੇ ਸਾਂਭ ਲੈਣੇ ਜੀ ਖਿਲਾਰੇ।
ਤੇ ਲਓ ਜੀ, ਉੱਧਰ ਸਵੇਰ ਦੇ ਆਪਣੇ ਸਾਰੇ ਕੰਮ ਨਿਬੜ ਗਏ ਤੇ ਇੱਧਰ ਆ ਗਿਆ ਜੀ ਪੀਸ ਕੇ ਆਟਾ। ਆਟਾ ਅਸੀਂ ਨਵਾਂ ਪਸਾ ਲਿਆ, ਨਾਲ ਦੀ ਨਾਲ ਸਾਡੇ ਇੱਥੇ ਨੇੜੇ ਹੀ ਚੱਕੀ ਹੈ ਜੀ, ਉੱਥੇ ਪਿਸਵਾ ਕੇ ਲਿਆਏ ਸਰਦਾਰ ਜੀ। ਫਿਰ ਮੈਂ ਹੁਣ ਆਪਣਾ ਬਣਾਉਂਗੀ ਜੀ, ਸੇਵੀਆਂ ਦੀ ਤਿਆਰੀ ਕਰੂੰਗੀ। ਤੇ ਲਓ ਜੀ, ਇੱਧਰ ਆਪਾਂ ਆਪਣਾ ਛਾਣਨ ਲੱਗੇ ਹਾਂ ਜੀ ਆਟਾ, ਠੀਕ ਹੈ। ਇਹ ਆਟਾ ਆਪਾਂ ਇਸ ਤਰ੍ਹਾਂ ਹੀ ਛਾਣਦੇ ਹੁੰਦੇ ਹਾਂ, ਮੈਦਾ ਕੱਢਣਾ ਪੈਂਦਾ ਨਾ, ਫਿਰ ਵਧੀਆ ਤਰੀਕੇ ਨਾਲ ਸੇਵੀਆਂ ਵੱਟ ਜਾਂਦੀਆਂ। ਤੇ ਸਾਡੇ ਘਰ ਦੀਆਂ ਵੱਟੀਆਂ ਸੇਵੀਆਂ ਤੇ ਹੀ ਗੁੱਗਾ ਪੂਜਦੇ ਆ। ਤੇ ਤਾਜ਼ਾ ਤਾਜ਼ਾ ਆਟਾ ਆਪਾਂ ਹੁਣੇ ਪਸਵਾਇਆ ਤੇ ਸਭ ਤੋਂ ਪਹਿਲਾਂ ਸੁੱਚਾ ਆਟਾ ਹੀ ਬਾਬੇ ਦਾ ਕੱਢ ਕੇ ਸੇਵੀਆਂ ਵੱਟ ਲਾਂਗੇ ਆਪਾਂ। ਇਹ ਆਪਾਂ ਆਟਾ ਖੋਲ੍ਹ ਦਿੱਤਾ ਹੈ, ਠੀਕ ਹੈ। ਥੋੜ੍ਹਾ ਥੋੜ੍ਹਾ ਪਾ ਕੇ ਹੁਣ ਆਪਾਂ ਮੈਦਾ ਕੱਢ ਲਾਂਗੇ। ਗਰਮ ਪਿਆ ਆਟਾ, ਬੜਾ ਗਰਮ ਪਿਆ। ਤੇ ਲਓ ਜੀ, ਇੱਧਰ ਆਪਾਂ ਆਪਣਾ ਛਾਣ ਲਿਆ ਆਟਾ। ਆਹ ਦੇਖੋ ਜੀ, ਮੈਦਾ ਨਿਕਾਲ ਲਿਆ ਆਪਾਂ। ਹੁਣ ਇਹਦਾ ਆਪਾਂ ਗੁੰਨਾਂਗੇ ਜੀ ਸੇਵੀਆਂ ਵਾਸਤੇ ਆਟਾ। ਤੇ ਲਓ ਜੀ, ਆਹ ਦੇਖੋ ਜੀ, ਸਾਡੀ ਭਿੰਡੀ ਬਣ ਕੇ ਹੋ ਗਈ ਤਿਆਰ। ਜੇਕਰ ਤੁਹਾਨੂੰ ਲੱਗਦਾ ਨਾ ਤੇਲ ਜ਼ਿਆਦਾ ਹੈ, ਤੇ ਭਿੰਡੀਆਂ ਨੂੰ ਏਦਾਂ ਕਰਕੇ ਨਾ ਸਾਈਡ ਤੇ ਕਰ ਦਿਆ ਕਰੋ, ਠੀਕ ਹੈ। ਇਹਦੇ ਨਾਲ ਐਕਸਟਰਾ ਤੇਲ ਨਿਕਲ ਜਾਂਦਾ ਫਿਰ। ਇਹ ਬਹੁਤ ਜਲਦੀ ਆ, ਦੇਖੋ, ਬਹੁਤ ਜਲਦੀ ਬਣਦੀ ਹੈ ਭਿੰਡੀ, ਠੀਕ ਹੈ ਜੀ। ਉੱਧਰ ਆਪਾਂ ਆਪਣੀ ਦੇਖਦੇ ਹਾਂ ਜੀ ਸਬਜ਼ੀ। ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਵੀ, ਆਹ ਦੇਖੋ, ਇਹ ਵੀ ਬਣਨ ਲੱਗ ਗਈ। ਇਹ ਵੀ ਏਦਾਂ ਹੀ ਫਟਾਫਟ ਬਣ ਜਾਂਦੀ ਹੈ। ਆਪਾਂ ਜੇਕਰ ਕੋਲ ਖੜੇ ਹੋਈਏ ਨਾ, ਫਿਰ ਸਾਨੂੰ ਹੁੰਦਾ ਕਿ ਆਪਾਂ ਤੇਜ਼ ਕਰ ਲਈਏ ਗੈਸ। ਜੇ ਆਪਾਂ ਦੂਰ ਹੁੰਨੇ ਆ ਤੇ ਹਮੇਸ਼ਾ ਸਿਮ ਕਰਕੇ ਰੱਖਿਆ ਕਰੋ, ਤਾਂ ਕਿ ਮੱਠੀ ਮੱਠੀ ਅੱਗ ਤੇ ਬਣ ਜਾਂਦਾ ਹੈ। ਠੀਕ ਹੈ ਜੀ, ਇੱਧਰ ਆਪਾਂ ਗੁੰਨਦੇ ਹਾਂ ਜੀ ਆਟਾ। ਇਹ ਆਟਾ ਨਾ ਬਿਲਕੁਲ ਕਰੜਾ ਕਰੜਾ ਗੁੰਨਣਾ ਪੈਂਦਾ ਹੈ, ਜਿਹੜਾ ਸੇਵੀਆਂ ਵਾਲਾ ਆਟਾ ਹੁੰਦਾ। ਥੋੜਾ ਥੋੜਾ ਪਾਣੀ ਪਾ ਕੇ ਨਾ ਸਖਤ ਜਿਹਾ ਗੁੰਨਣਾ ਪੈਂਦਾ ਹੈ। ਇਹ ਬਹੁਤ ਧਿਆਨ ਨਾਲ ਗੁੰਨਣਾ ਪੈਂਦਾ ਫਿਰ, ਕਿਉਂਕਿ ਜੇ ਨਰਮ ਹੋ ਜੇ ਤੇ ਸੇਵੀਆਂ ਵਧੀਆ ਨਹੀਂ ਵੱਟੀਆਂ ਜਾਂਦੀਆਂ। ਤੇ ਆਹ ਦੇਖੋ ਜੀ, ਐਨ ਆਪਾਂ ਸਖਤ ਜਿਹਾ ਆਟਾ ਕਰ ਲੈਣਾ, ਠੀਕ ਹੈ ਜੀ। ਐਨ ਵਧੀਆ ਤਰੀਕੇ ਨਾਲ ਇਹਨੂੰ ਦੇਣੀ ਮੁੱਕੀ। ਹੁਣ ਆਪਾਂ ਇਹਦੇ ਵਿੱਚ ਲਾ ਲਾਂਗੇ ਜੀ ਆਪਣਾ ਘਿਓ, ਦੇਸੀ ਘਿਓ ਲਾਉਂਦੇ ਹੁੰਦੇ ਆ ਇਹਨੂੰ, ਠੀਕ ਹੈ ਜੀ। ਦੇਸੀ ਘਿਓ ਲਾ ਕੇ ਨਾ ਫਿਰ ਇੱਕ ਤਾਂ ਆਟਾ ਨਹੀਂ ਸੁੱਕਦਾ ਤੇ ਕਰੇਪੜ ਜਿਹਾ ਆ ਜਾਂਦਾ ਨਾ ਜਿਹੜਾ, ਉਹ ਨਹੀਂ ਆਉਂਦਾ ਹੈਗਾ ਆਟੇ ਤੇ। ਆਹ ਜੀ। ਹੁਣ ਇਹਨੂੰ ਵਧੀਆ ਤਰੀਕੇ ਨਾਲ ਥੋੜੀ ਦੇਰ ਪਹਿਲਾਂ ਗੁੰਨ ਕੇ ਰੱਖਣਾ ਪੈਂਦਾ ਹੈ, ਤਾਂ ਕਿ ਜਿਹੜਾ ਸੇਵੀਆਂ ਨਾ ਵਧੀਆ ਵਧੀਆ ਤਰੀਕੇ ਨਾਲ ਭੁੱਜ ਜਾਂਦੀਆਂ।
ਤੇ ਲਓ ਜੀ, ਇਹਨੂੰ ਗੁੰਨ ਕੇ ਆਪਾਂ ਆਟੇ ਨੂੰ ਥੋੜਾ ਜਿਹਾ ਹੀ ਗੁੰਨਿਆ ਆਪਾਂ, ਠੀਕ ਹੈ ਜੀ। ਇਹਨੂੰ ਇਹਦੇ ਵਿੱਚ ਰੱਖ ਲਾਂਗੇ ਸਾਂਭ ਕੇ, ਤਾਂ ਕਿ ਇਹ ਨਾ ਥੋੜਾ ਨਰਮਾਈ ਜਿਹੀ ਚ ਆ ਜਾਏਗਾ ਤੇ ਵਧੀਆ ਤਰੀਕੇ ਨਾਲ ਇਹਨੂੰ ਢੱਕ ਕੇ ਰੱਖਣਾ, ਖੁੱਲਾ ਨਹੀਂ ਛੱਡਣਾ ਆਪਾਂ, ਜਦ ਤੱਕ ਆਪਾਂ ਆਪਣੇ ਥੋੜੇ ਜਿਹੇ ਹੋਰ ਕੰਮ ਕਰ ਲੈਂਦੇ ਹਾਂ, ਠੀਕ ਹੈ ਜੀ।
आई थी नीचे, उसमें मुहूर्त था। अच्छा है। हाँ। उनके बच्चे कहाँ हैं आंटी? बच्चे कहाँ उनके?
उसका बच्चा एक तो दिल्ली पढ़ा है लड़का उसका, एक ही लड़का उसका।
अच्छा।
और लड़की मलाना पढ़ रही।
ठीक, अच्छा, घर नहीं आते?
नहीं आवे, काम थोड़ा जावा। ऐसे प्यार का बोल रहा है, प्यार।
ਤੇ ਲੋ ਜੀ, ਅਸੀਂ ਸਾਰੀਆਂ ਗਵਾਂਢਣਾਂ ਰਲ ਕੇ ਆਪਣਾ ਸੇਵੀਆਂ ਵੱਟ ਕੇ ਸੇਵੀਆਂ ਬਿਲਕੁਲ ਤਿਆਰ ਕਰ ਲਾਂਗੇ। ਤੇ ਲਓ ਜੀ, ਆ ਦੇਖੋ ਜੀ, ਆਪਾਂ ਸੇਵੀਆਂ ਵੱਟ ਕੇ ਲੈ ਆਏ ਸੀ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਬਹੁਤ ਵਧੀਆ ਤੇ ਥੋੜ੍ਹੀਆਂ ਥੋੜ੍ਹੀਆਂ ਨਾ ਨਰਮ ਹੈ ਹਾਲੇ, ਇਹਨਾਂ ਨੂੰ ਮੈਂ ਥੋੜਾ ਜਿਹਾ ਸੁਕਾਵਾਂਗੀ ਕਿਉਂਕਿ ਧੁੱਪ ਜੀ ਤਾਂ ਹੈ ਨੀ ਗੀ, ਮੱਠੀ ਮੱਠੀ ਜੀ ਹੈ, ਠੀਕ ਹੈ। ਤੇ ਆ ਦੇਖੋ, ਬਹੁਤ ਵਧੀਆ ਤਰੀਕੇ ਨਾਲ ਬਣ ਗਈਆਂ। ਤੇ ਇਦਾਂ ਹੀ ਵੱਟਦੇ ਹੁੰਦੇ ਇਹਨਾਂ ਨੂੰ ਆਪਾਂ, ਬਿਲਕੁਲ ਸੁੱਚੀਆਂ ਰੱਖਾਂਗੇ ਤਦ ਤੱਕ ਅਸੀਂ, ਜਦ ਤੱਕ ਮੱਥਾ ਨਹੀਂ ਨਾ ਟੇਕਦੇ, ਅਸੀਂ ਇਹਨਾਂ ਨੂੰ ਰੱਖਾਂਗੇ। ਤੇ ਬਾਕੀ ਦੇਖਦੀ ਹਾਂ ਜੀ, ਕੱਲ੍ਹ ਭੁੰਨਾਂਗੀ, ਸੁੱਕ ਲੈਣ, ਫਿਰ ਭੁੰਨ ਕੇ ਇਹਨਾਂ ਨੂੰ ਸੰਭਾਲ ਕੇ ਰੱਖਾਂਗੀ ਜੀ। ਸਾਡੇ ਤਾਂ ਇੱਦਾਂ ਗੁੱਗਾ ਨੌਮੀ ਦੀਆਂ ਸੇਵੀਆਂ ਬਣਦੀਆਂ, ਤੁਹਾਡੇ ਕਿੱਦਾਂ ਬਣਦੀਆਂ? ਤੁਸੀਂ ਕੀ ਕੀ ਪਾਉਂਦੇ? ਕਈ ਖੀਰ ਪੂੜੇ ਪਾਉਂਦੇ ਆ, ਕਈ ਪੂੜੇ ਪਾਉਂਦੇ ਆ, ਹਨਾ, ਕਈ ਗੁਲਗੁਲੇ ਪਾਉਂਦੇ ਆ। ਸਭ ਦੇ ਆਪਣੇ ਆਪਣੇ ਅਲੱਗ-ਅਲੱਗ ਰਿਵਾਜ ਹੁੰਦੇ। ਸਾਡੇ ਤਾਂ ਸੇਵੀਆਂ ਨਵੇਂ ਆਟੇ ਦੀਆਂ ਪੈਂਦੀਆਂ, ਠੀਕ ਹੈ ਜੀ। ਤੇ ਨੌਮੀ ਵਾਲੇ ਦਿਨ ਮੱਥਾ, ਜਨਮਾਸ਼ਟਮੀ ਤੋਂ ਅਗਲੇ ਦਿਨ ਜਿਹੜੀ ਨੌਮੀ ਆਉਂਦੀ ਨਾ, ਤੇ ਮੱਥਾ ਟਿਕਦਾ। ਤੇ ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਮੈਨੂੰ ਕਮੈਂਟ ਕਰਕੇ ਦੱਸਿਓ। ਜਿਹੜਾ ਜਿਹੜਾ ਮੇਰੀ ਵੀਡੀਓ ਦੇਖ ਰਿਹਾ, ਪਲੀਜ਼ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਾਹਦਾ ਕਾਹਦਾ ਮੱਥਾ ਟੇਕਦੇ ਹੋ। ਆਪਾਂ ਸੇਵੀਆਂ ਵੱਟ ਕੇ ਰੱਖ ਲਈਆਂ, ਹੁਣ ਆਪਣੇ ਰਹਿ ਗਏ ਜੀ ਚਾਵਲ ਰਹਿ ਗਏ ਨੇ ਬਸ। ਚਾਵਲ ਬਣਾਉਂਦੇ ਹਾਂ, ਰੋਟੀ ਬਣਾਉਂਦੇ ਹਾਂ, ਬਾਕੀ ਦੇਖਦੇ ਹਾਂ ਜੀ ਹੋਰ ਕੰਮਾਂ ਦੇ ਨਾਲ ਵੀਡੀਓ। ਜੋ ਵੀ ਸੀ ਅੱਜ ਕਰ ਲਈਆਂ ਸੀ ਗੁੱਗਾ ਨੌਮੀ ਦੀਆਂ ਤਿਆਰੀਆਂ, ਬਾਕੀ ਦੋ ਦਿਨ ਵਿੱਚ ਬਾਕੀ ਹੈਗੇ ਨੇ, ਦੇਖਦੇ ਹਾਂ ਜੀ। ਵਾਹਿਗੁਰੂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ, ਖੁਸ਼ੀਆਂ ਬਖਸ਼ੇ। ਤੇ ਇਦਾਂ ਹੀ ਪਿਆਰੇ ਪਿਆਰੇ ਕਮੈਂਟ ਮੇਰੀਆਂ ਸਾਰੀਆਂ ਭੈਣਾਂ, ਜਸਵੀਰ ਕੌਰ ਜੀ, ਸਿਰਸਾ ਵਾਲੀ ਭੈਣ, ਸੁਖਜੀਤ, ਸੁਖਦੀਪ, ਪ੍ਰੀਤ, ਸਭ ਜਿੰਨੀਆਂ ਵੀ ਮੇਰੀਆਂ ਭੈਣਾਂ ਬਾਹਰਲੇ ਦੇਸ਼ ਤੋਂ, ਇੱਥੋਂ, ਸਭ ਪਿਆਰੇ ਪਿਆਰੇ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਤੇ ਹਾਈਪ ਜ਼ਰੂਰ ਦਿਆ ਕਰੋ, ਮੈਨੂੰ ਪੁਆਇੰਟ ਦਿਆ ਕਰੋ ਪਲੀਜ਼, ਤੁਹਾਡੇ ਅੱਗੇ ਰਿਕੁਐਸਟ ਹੈ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਜੀ। ਤੇ ਲਓ ਜੀ, ਇੱਧਰ ਆਪਾਂ ਆਪਣੇ ਕੰਮਾਂ ਤੋਂ ਸੇਵੀਆਂ ਵੱਟ ਕੇ ਹੋ ਗਏ ਸੀ ਫ੍ਰੀ। ਆਪਾਂ ਮੈਂ ਕਿਹਾ ਚਾਵਲ ਬਣਾ ਲਈਏ। ਤੇ ਇੱਧਰ ਆਪਾਂ ਜੀਰਾ, ਫਟਾਫਟ ਆਪਣੇ ਚਾਵਲ ਬਣ ਜਾਣਗੇ।
ਚਲੋ ਜੀ, ਇਹਦੇ 'ਚ ਸਾਰੇ ਮਸਾਲੇ ਪਾ ਕੇ ਏਦਾਂ ਹੀ ਬਣਾ ਲੈਂਦੀ ਹਾਂ ਮੈਂ ਤਾਂ ਚਾਵਲ। ਬਾਕੀ ਵੀਡੀਓ ਦਾ ਮੈਂ ਕਿਹਾ ਐਂਡ ਕਰਦੇ ਆਂ, ਫਿਰ ਆਪਾਂ ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ, ਠੀਕ ਹੈ ਜੀ। ਤੇ ਆਹ ਦੇਖੋ ਜੀ, ਮੈਂ ਤਾਂ ਸਿੰਪਲ ਸਾਰੀਆਂ ਰੈਸਿਪੀ ਜੋ ਕਿ ਕੰਮ ਕੀਤਾ ਤੁਹਾਡੇ ਨਾਲ ਸਾਰੀਆਂ ਵੀਡੀਓ ਸ਼ੇਅਰ ਕਰਤੀ ਹੈ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ, ਠੀਕ ਹੈ ਜੀ। ਹਮੇਸ਼ਾ ਜਦੋਂ ਵੀ ਤੁਸੀਂ ਪਾਣੀ ਪਾਣਾ ਹੋਵੇ, ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਵੀਡੀਓ 'ਚ ਦੱਸ ਚੁੱਕੀ ਹਾਂ, ਹਮੇਸ਼ਾ ਬਰਾਬਰ ਕੁੱਕਰ ਦੇ ਵਿੱਚ ਮੈਂ ਬਰਾਬਰ ਚਾਵਲ ਦੇ ਪਾਣੀ ਪਾਉਂਦੀ ਹੁੰਦੀ ਹਾਂ, ਕੜਾਹੀ ਦੇ ਵਿੱਚ ਅਸੀਂ ਡਬਲ ਪਾਉਂਦੇ ਹੁੰਦੇ ਹਾਂ, ਠੀਕ ਹੈ ਜੀ। ਤੇ ਬਹੁਤ ਵਧੀਆ ਤੇ ਬਹੁਤ ਟੇਸਟੀ ਚਾਵਲ ਬਣਦੇ ਆ। ਇਸੇ ਤਰੀਕੇ ਨਾਲ ਤੁਸੀਂ ਵੀ ਬਣਾਇਓ। ਤੇ ਜੋ ਜੋ ਸੀ ਰੈਸਿਪੀਆਂ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਤੀਆਂ। ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।